<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਤੇ ਟਾਈਮ ਹੋ ਗਿਆ ਗਿਆਰਾਂ ਵੱਜਣੇ ਵਾਲੇ ਆ ਤੇ ਇਸ ਟਾਈਮ ਖੜੇ ਆ ਆਪਾਂ ਰੌਡ ਕਿਲੇ ਗੱਡੀ ਲੋਡ ਕਰਨ ਵਾਸਤੇ। ਤੇ ਇੱਥੇ ਗੱਡੀ ਲਾਤੀ ਆਪਾਂ ਨੇ, ਜਾਲ ਨਹੀਂ ਖੋਲਿਆ ਹੈਗਾ ਤੇ ਗਿੱਟੀ ਲੋਡ ਹੋਣੀ ਆ ਆਪਣਾ ਉਹਦੀ ਗੋਬਿੰਦਗੜ੍ਹ ਵਾਸਤੇ। ਤੇ ਲੋਡਰ ਨਾਲ ਲੋਡ ਹੋਣੀ ਹੈ। ਲੋਡਰ ਐਦਾਂ ਝਟਕੇ ਮਾਰ ਮਾਰ ਕੇ ਉੱਪਰੋਂ, ਜਿੱਦਾਂ ਇੱਕ ਵਾਰੀ ਪਹਿਲਾਂ ਆਪਾਂ ਕਟਕ ਵਾਲੇ ਪਾਸਿਓਂ ਲੈ ਕੇ ਗਏ ਸੀਗੇ ਲੋਡ ਕਰਕੇ, ਉੱਦਾਂ ਲੋਡ ਹੋਣੀ ਆ। ਤੇ ਹੁਣ ਸ਼ੀਸ਼ੇ ਸ਼ੂਸ਼ੇ ਚੜਾ ਦੇ ਆਪਾਂ ਨੇ ਗੱਡੀ ਦੇ, ਤੇ ਤਰਪਾਲ ਇੱਕਣੀ ਅੱਗੇ ਇਕੱਠੀ ਕਰੀ ਵੀ ਆ ਕਿਉਂਕਿ ਗਰਦ ਬਹੁਤ ਉੱਡਦੀ ਆ। ਉਹ ਦੇਖੋ ਉੱਧਰ ਹਨਾ। ਤੇ ਕਰਵਾਉਂਦੇ ਆ ਹੁਣ ਗੱਡੀ ਲੋਡ ਆਪਣੀ। ਉੜਦਾ ਪਾਊਡਰ ਕਾਲੇ ਰੰਗ ਦਾ, ਐ ਪਾਊਡਰ ਉੱਡਦਾ ਇੱਥੇ। ਇਹ ਸਾਰਾ ਗੱਡੀ ਭਰੇ ਪੈਣਾ। ਪਹਿਲਾਂ ਮਸੋਂ ਉਹਦੀ ਉੱਪਰ ਵਾਲੀ ਜਰਜੀ ਸਾਫ਼ ਕਰਵਾਈ ਦੀ ਉਹ ਕਰ ਕਰਕੇ। ਆਏ ਹਾਏ ਓਏ ਮਾਮਾ, ਆ ਦੇਖਾ ਸਾਰਾ ਗੱਡੀ ਭਰੇ ਪੈ ਰਿਹਾ। ਇਹਨਾਂ ਸ਼ੁਕਰ ਸੀਸੇ ਚੜਾਏ ਵੇ ਦੇ। ਆ ਬਈ ਗੱਡੀ ਲੱਗੀ ਲੋਡ ਹੋਣ।
ਲਓ ਵੀ ਮਿੱਤਰੋ, ਤਰਪਾਲਾਂ ਪਾਤੀਆਂ ਆਪਾਂ ਨੇ, ਤੇ ਪਿੱਛੇ ਦੇ ਕਾਟੀ ਮਾਰ ਕੇ ਵੀ ਲੋਡਰ ਸੇ ਪਾ ਤੇ। ਗਸੀ ਪੈਣੇ ਵਾਲੀ ਹੋ ਜਾਂਦੀ ਹੈ ਸਾਲੀ ਦੁਪਹਿਰੇ ਨੂੰ ਤਾਂ, ਇੰਨੀ ਗਰਮੀ ਹੈ ਨਾ। ਇਹ ਧੂੰਆਂ ਪਤਾ ਨਹੀਂ ਕਾਹਦਾ ਉੱਠ ਰਿਹਾ। ਹੁਣ ਪਾਣੀ ਪੀਨੇ ਆ, ਬੁਰਾ ਹਾਲ ਹੋ ਗਿਆ ਸਾਲਾ ਗਰਮੀਆਂ ਸਾਲੀ, ਮੂੰਹ ਚੋਂ ਵੀ ਕਾਲ ਸੇ ਥੁੱਕ ਜਾਂਦੀ ਆ। ਹਾਂ ਵੀ ਸੀਲਾਂ ਲੱਗਣਗੀਆਂ, ਸੀਲਾਂ ਦਾ ਐਂ ਲਾ ਦਿੰਨੇ ਆ ਵੀ ਪਤਾ ਨਹੀਂ ਕਿੰਨਾ ਕੁ ਮਹਿੰਗਾ ਮਾਲ ਹੁੰਦਾ। ਇਹ ਸੀਲਾਂ ਹੀ ਮਰਵਾਉਂਦੀਆਂ ਬੰਦੇ ਨੂੰ। ਆਲਾ ਸੋਚਦਾ ਵੀ ਪਤਾ ਨਹੀਂ ਕਿਆ ਲੱਦਿਆ ਵਾ ਇਹਦੇ 'ਚ ਵੀ ਜਿਹੜਾ ਸੀਲਾਂ ਲਾ ਕੇ ਭੇਜੀਆਂ। ਐ ਪਤਾ ਨਹੀਂ ਵੀ ਗਿੱਟੀ ਹੈ ਸਾਲੀ ਵਿੱਚ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਤਿੰਨ ਵੱਜ ਕੇ ਤਿੰਨ ਮਿੰਟ ਤੇ ਚੱਲਦੇ ਹਾਂ ਹੁਣ ਆਪਾਂ ਟਰਾਂਸਪੋਰਟ ਤੇ, ਤੇ ਉੱਥੇ ਮਿਲਣਗੇ ਬਿੱਲ ਬਿਲਟੀਆਂ। ਬਿੱਲ ਤਾਂ ਮਿਲ ਗਏ ਆਪਾਂ ਨੂੰ, ਤੇ ਉਹਨੂੰ ਫੋਨ ਵੀ ਕਰ ਦਿੰਦੇ ਆ ਟਰਾਂਸਪੋਰਟ ਵਾਲੇ ਨੂੰ ਵੀ ਭਾਈ ਬਿੱਲ ਮਿਲ ਗਏ ਸਾਨੂੰ, ਤੇ ਜਾ ਕੇ ਡੀਜ਼ਲ ਡੂਜ਼ਲ ਪਵਾਉਂਦੇ ਆ ਹੁਣ। ਤੇ ਦੇਖਦੇ ਆ ਥੋੜ੍ਹੀ ਜਿਹੀ ਪਵਾ ਲਵਾਂਗੇ ਆਪਾਂ, ਢਾਈ ਸੌ ਕੁ ਲੀਟਰ ਪਵਾ ਲਵਾਂਗੇ। ਲਓ ਵੀ ਮਿੱਤਰੋ, ਬਾਹਰ ਗਏ ਨਿਕਲ ਆਪਾਂ। ਇਹ ਸੰਬਲਪੁਰ ਨੂੰ ਗਿਆ ਰੋਡ ਇੱਧਰ ਨੂੰ, ਮੈਨੂੰ ਲੱਗਿਆ ਕਿਤੇ ਉਹ ਉੱਧਰ ਵਾਲਾ ਰੋਡ ਉਹ ਨਹੀਂ ਹੈਗਾ ਬਾਈ, ਆਹ ਰੋਡ ਆ ਸੰਬਲਪੁਰ ਵਾਲਾ, ਆ ਗਿਆ ਸੰਬਲਪੁਰ ਨੂੰ। ਤੇ ਹੁਣ ਉੱਥੋਂ ਆਪਾਂ ਪੁਲ ਦੇ ਥੱਲਿਓਂ ਡਰਾਈਵਰ ਸਾਈਡ ਕਨੈਕਟਰ ਸਾਈਡ ਹੋ ਜਾਣਾ ਤੇ ਫੋਨ ਰੱਖ ਦਈਏ ਥੱਲੇ। ਅੱਗੇ ਖੜੇ ਨਾ ਪੁਲਿਸ ਵਾਲੇ, ਉਹ ਸਾਹਮਣੇ ਜਿਹੜਾ ਪੁਲ ਆ ਗਿਆ ਉੱਥੋਂ ਕਨੈਕਟਰ ਸਾਈਡ। ਲਓ ਵੀ ਮਿੱਤਰੋ, ਗੱਡੀ ਆਪਾਂ ਨੇ ਲਾਤੀ ਉਹ ਸਾਈਡ ਤੇ, ਤੇ ਉੱਧਰ ਟਰਾਂਸਪੋਰਟ। ਇੱਥੇ ਕਹਿੰਦੇ ਵੀ ਜੇ ਗੱਡੀ ਰੋਡ ਦੇ ਉੱਪਰ ਹੋਵੇ ਨਾ ਟਾਇਰ, ਵੀ ਜਦੇ ਚਲਾਨ ਠੋਕ ਦਿੰਨੇ ਆ ਫੋਟੋ ਖਿੱਚ ਕੇ। ਤੇ ਇਸ ਕਰਕੇ ਥੱਲੇ ਹੀ ਗੱਡੀ ਉਹ ਕਰੋ ਲਾਓ। ਤੇ ਹੁਣ ਚੱਲਦੇ ਆ ਟਰਾਂਸਪੋਰਟ ਤੇ, ਬਿਲਟੀਆਂ ਲੈ ਕੇ ਆਨੇ ਆ।
ਤੇ ਦੇਖਦੇ ਆ ਰੋਟੀ ਪਾਣੀ ਛਕਦੇ ਆ ਕੰਮ ਨੂੰ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਟਰਾਂਸਪੋਰਟ ਤੇ। ਹੁਣ ਬਿੱਲ ਦੇ ਦੇ, ਬਿਲਟੀਆਂ ਬਣਨਗੀਆਂ। ਉਹ ਮੇਰੇ ਕੋਲ ਬਿਲਟੀ WhatsApp ਕੀਆ ਹੁਆ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਚਾਰ ਵੱਜ ਗਏ ਚੌਵੀ ਮਿੰਟ ਤੇ ਨਹਾ ਕੇ ਫਰੈਸ਼ ਹੋ ਗਏ, ਨਹਾ ਕੇ ਬਿਲਕੁਲ ਐਨ। ਉਧਰ ਕਟੱਪਾ ਸਾਡਾ ਨਹਾ ਰਿਹਾ ਹਲੇ, ਇਹਨੇ ਬਾਹੂਬਲੀ ਨੂੰ ਮਾਰਨ ਜਾਣਾ। ਤੇ ਆਪਾਂ ਚੱਲਦੇ ਹਾਂ ਗੱਡੀ 'ਚ। ਕਰੋੜਾਂ ਰੁਪਈਏ ਦੀ ਪੂੰਜੀ ਆਪਣੀ ਆਹ ਜਾਇਦਾਦ ਲੈ ਕੇ ਗੱਡੀ 'ਚ ਚੱਲਦੇ ਹਾਂ। ਹਾਂ, ਚਾਬੀ ਲੈ ਲਈ ਮੈਂ, ਤੁਸੀਂ ਆ ਜਾਓ ਨਹਾ ਕੇ, ਤੇ ਬਾਹੂਬਲੀ ਵੀ ਮਾਰਨਾ ਤੁਸੀਂ। ਤੇ ਗੱਡੀ ਲਾਣੇ ਦੀ ਜਗ੍ਹਾ ਨਹੀਂ ਮਿਲ ਰਹੀ ਹਲੇ ਕਿਤੇ ਵੀ, ਕਿਉਂਕਿ ਚਾਰੇ ਪਾਸੇ ਦੇਖ ਸਕਦੇ ਹੋ, ਇੱਧਰ ਵੀ, ਇੱਧਰ ਵੀ, ਇੱਧਰ ਵੀ ਗੱਡੀਆਂ ਹੀ ਗੱਡੀਆਂ ਭਰੀਆਂ ਪਈਆਂ। ਵੈਸੇ ਇੱਥੇ ਲੱਗ ਸਕਦੀ ਹੈ ਗੱਡੀ, ਇਹ ਗੱਡੀ ਦੇ ਕੋਲ ਇੱਥੇ ਇਹਨਾਂ ਨੇ ਲੱਗਣ ਨਹੀਂ ਦੇਣੀ। ਇਹਨਾਂ ਨੇ ਕਹਿਣਾ ਗਾੜੀ ਟਰਨ ਨਹੀਂ ਹੋਤਾ, ਉਧਰ ਦਿੱਕਤ ਹੋਤਾ ਹੈ। ਚਲੋ ਕੋਈ ਨਹੀਂ। ਤੇ ਬਿਲਟੀਆਂ ਆਪਾਂ ਦੇ ਆਏ ਸੀਗੇ ਟਰਾਂਸਪੋਰਟ 'ਚ, ਉਹ ਬਿੱਲ। ਤੇ ਹੁਣ ਚੱਲ ਕੇ ਚਾਹ ਪੀਂਦੇ ਆ, ਚਾਹ ਪੀ ਕੇ ਫੇਰ ਜਾਂਦੇ ਆ ਟਰਾਂਸਪੋਰਟ 'ਚ। ਤੇ ਜਾਣਾ ਆਪਾਂ ਨੂੰ ਉਹਦੇ ਤੇ ਸਵੇਰੇ ਹੀ ਪੈਣਾ, ਕਿਉਂਕਿ ਹਨੇਰਾ ਹੋ ਜਾਣਾ। ਇਹ ਹਲੇ ਬਿੱਲ ਬਿਲਟੀਆਂ ਮਿਲੇ ਨਹੀਂ ਤੇ ਦੂਜਾ ਰੋਡ ਨਹੀਂ ਹੈਗਾ ਉਹ ਰਾਤ ਵਾਲਾ, ਇਸ ਕਰਕੇ ਸਵੇਰੇ ਸਾਜਰੇ ਗੇਅਰ ਮਾਰਾਂਗੇ ਇੱਥੋਂ ਪੰਜ ਕੁ ਵਜੇ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਛੇ ਵੱਜ ਕੇ ਚੌਵੀ ਮਿੰਟ ਤੇ ਬਿਲ ਬਿਲਟੀਆਂ ਮਿਲ ਗਈਆਂ ਆਪਾਂ ਨੂੰ। ਤੇ ਇੱਥੋਂ ਚੱਲਦੇ ਆ ਹੁਣ, ਇੱਥੋਂ ਸਤਾਈ ਕਿਲੋਮੀਟਰ ਤੇ ਜਾ ਕੇ ਪੰਪ ਹੈ, ਪੰਪ ਤੇ ਡੀਜ਼ਲ ਡੂਜ਼ਲ ਪਵਾ ਕੇ ਤੇ ਨਾਲੇ ਹੈ ਸਰਦਾਰ ਜੀ ਦਾ ਹੋਟਲ, ਉੱਥੇ ਲਾਉਂਦੇ ਆ ਜਾ ਕੇ ਗੱਡੀ। ਤੇ ਚੱਲਦੇ ਆ ਆਪਾਂ ਨੇ ਅਗਰ ਅਗਰਬੱਤੀ ਲਾ ਕੇ ਕੱਪੜਾ ਮਾਰ ਕੇ ਚਕਾ ਚੱਕ ਕਰਤੀ ਸੀਗੀ ਗੱਡੀ ਸਾਰੀ, ਮਿੱਟੀ ਮੁੱਟੀ ਝਾੜਤੀ ਉੱਪਰੋਂ। ਲੈ ਮਾਮਾ ਖੋਲੋ ਗੱਡੀ ਤੇ ਚਲੀਏ ਫਿਰ।
ਲਓ ਵੀ ਮਿੱਤਰੋ, ਲੈ ਕੇ ਬਾਬਾ ਜੀ ਦਾ ਨਾਮ ਚੱਲ ਪਏ ਆਪਾਂ। ਤੇ ਹੁਣ ਸਿੱਧਾ ਹੋਟਲ ਤੇ ਜਾ ਕੇ ਨਾ ਤੇ ਪੰਪ ਤੇ ਜਾ ਕੇ ਤੇਲ ਪਵਾਉਂਦੇ ਹੋਏ ਮਿਲਤੇ ਆ ਆਪਕੋ। ਕਿਉਂ ਜੀ ਮਾਮੂ, ਓਕੇ ਰਿਪੋਰਟ? ਹਾਂ ਮਾਮਾ ਵੀ ਨਹਾ ਧੋ ਕੇ ਸੋਹਣਾ ਮੋਹਣਾ ਬਣ ਗਿਆ। ਲਓ ਵੀ ਮਿੱਤਰੋ, ਬਾਰਡਰ ਕਰ ਲਿਆ ਪਾਰ। ਤੇ ਇੱਥੇ ਬਾਰਡਰ ਤੇ ਮਤਲਬ ਕੋਈ ਖਰਚਾ ਖੁਰਚਾ ਨਹੀਂ ਆਉਂਦਾ ਹੈ, ਐਦਾਂ ਹੀ ਬਾ ਉਹ ਪੁਲਿਸ ਵਾਲੇ ਜੇ ਬੈਠੇ ਆ, ਚੁੱਪਚਾਪ ਆਪਣਾ ਲਾਗ ਨੂੰ ਲੰਘ ਜਾਓ, ਕੋਈ ਖਰਚਾ ਨਹੀਂ, ਕੋਈ ਕੁਝ ਨਹੀਂ, ਨਾ ਆਂਦੇ ਵੇ ਨਾ ਜਾਂਦੇ ਵੇ। ਬਾ ਇੱਕ ਕਿਲੋਮੀਟਰ ਰਹਿ ਗਿਆ ਪੰਪ, ਪੰਪ ਤੇ ਚੱਲ ਕੇ ਪਾਉਂਦੇ ਆ ਤੇਲ ਹੁਣ। H R thirty seven F eight double zero seven eight double zero seven.
Last number eight double.
ਪਾਸ਼ੀ ਹਜ਼ਾਰ ਦਾ ਪੈ ਗਿਆ ਜੀ ਡੀਜ਼ਲ, ਦੋ ਸੌ ਛਿਆਹਠ ਲੀਟਰ।
ਲਓ ਵੀ ਮਿੱਤਰੋ, ਗੱਡੀ ਲਾਤੀ ਆਪਾਂ ਨੇ ਹੋਟਲ ਤੇ, ਤੇ
ਬਾਰਡਰ ਪਾਰ ਕਰਕੇ ਦੋ ਕਿਲੋਮੀਟਰ, ਹਾਂ ਦੋ ਜਾਂ ਤਿੰਨ ਕਿਲੋਮੀਟਰ ਆ ਇੱਥੋਂ ਬਾਰਡਰ। ਤੇ ਸੌ ਸਾਹਮਣੇ ਪੰਪ ਆ, ਪੰਪ ਦੇ ਇੱਥੇ ਆ ਪੰਜਾਬ ਢਾਬਾ। ਤੇ ਇਹ ਢਾਬੇ ਦੇ ਹੁਣ ਰੁਕੇ ਆ। ਇੱਥੋਂ ਸਵੇਰੇ ਤੜਕੇ ਗੇਰ ਮਾਰਾਂਗੇ ਪੰਜ ਕੁ ਵਜੇ। ਚੌਂਕੀਦਾਰ ਨੂੰ ਕਹਿ ਤਾ ਵੀ ਪੰਜ ਕੁ ਵਜੇ ਭਾਈ ਠਾਲ ਦੀ। ਹੁਣ ਪੰਜ ਵਜੇ ਉੱਠਾਂਗੇ ਤਾਂ ਛੇ ਕੁ ਵਜੇ ਚਾਹ ਚੂਹ ਪੀ ਕੇ ਚੱਲਵਾਂਗੇ। ਹੁਣ ਰੋਟੀਆਂ ਖਾ ਕੇ ਲੋਟ ਪੋਟ ਹੁੰਨੇ ਆ।
ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੇ ਉੱਠ ਖੜੇ ਆਪਾਂ ਮਾਮਾ ਤੇ ਮਾਮਾ ਹੈਲੋ ਕਰਦੇ ਸਾਰਿਆਂ ਨੂੰ। ਤੇ ਹੁਣ ਭਾਈ ਚਾਹ ਚੂਹ ਪੀ ਕੇ ਚੱਲਦੇ ਆ ਆਪਾਂ। ਟਾਈਮ ਹੋ ਗਿਆ ਛੇ ਵਜਣੇ ਵਾਲੇ ਆ, ਸਾਢੇ ਕੁ ਪੰਜ ਵਜੇ ਉੱਠ ਖੜੇ ਸੀਗੇ, ਪੰਜ ਪੰਜ ਵੱਜ ਕੇ ਚੌਵੀ ਮਿੰਟ ਤੇ ਉੱਠ ਗਏ ਸੀਗੇ ਆਪਾਂ। ਫਰੈਸ਼ ਬੁਰਸ਼ ਹੋ ਕੇ ਚੱਲਦੇ ਆ। ਗੱਡੀ ਆਪਣੀ ਉਹ ਖੜੀ ਆ। ਤੇ ਹੁਣ ਰਾਤ ਸੁੰਨਾ ਪਿਆ ਦਾ ਰੋਡ, ਕੋਈ ਗੱਡੀ ਨਹੀਂ ਚੱਲ ਰਹੀ ਸੀ। ਹੁਣ ਗੱਡੀਆਂ ਵੀ ਤੁਰ ਪਈਆਂ ਸਾਰੀਆਂ। ਤੇ ਚਲੋ
ਆਪਾਂ ਵੀ ਚੱਲਦੇ ਆ। ਮਾਮਾ ਖੋਲੀ ਦਰਵਾਜ਼ਾ। ਲਓ ਵੀ ਮਿੱਤਰੋ, ਚੱਲ ਪਏ ਆਪਾਂ ਲੈ ਕੇ ਪ੍ਰਮਾਤਮਾ ਦਾ ਨਾਮ। ਤੇ ਹੁਣ ਦਿਖਾਵਾਂਗੇ ਤੁਹਾਨੂੰ ਨਜ਼ਾਰੇ, ਨਜ਼ਾਰੇ ਦਿਖਾਵਾਂਗੇ, ਨਜ਼ਾਰੇ ਕੁਦਰਤੀ। ਤੇ ਠੰਡਾ ਠੰਡਾ ਮੌਸਮ ਆ। ਆਹ ਦੇਖ ਲਓ ਦਰਖਤਾਂ ਦਾ ਇੰਨਾ ਫਾਇਦਾ। ਸਵੇਰੇ ਸਵੇਰੇ ਠੰਡ ਹੋਈ ਵੀ ਐਨ, ਹੈਨਾ ਮਾਮਾ?
ਹਾਂਜੀ।
ਪੱਖਾ ਪੱਖਾ ਵੀ ਠੰਡ ਚੜਾ ਰਿਹਾ ਸੀਗਾ। ਏਸੀ ਨੇ ਤਾਂ ਕਰਨੀ ਗਿਆ, ਏਸੀ ਤਾਂ ਕੁਲਫੀ ਜਮਾ ਦੂ। ਬਾਹਰ ਥੋੜੀ ਜਿਹੀ ਦਸ ਗਿਆਰਾਂ ਵਜੇ ਤੱਕ ਪਹੁੰਚਣ ਦੇ, ਫੇਰ ਏਸੀ ਨੇ ਕਹਿਣਾ ਵੀ ਮੈਂ ਵੀ ਹੱਥ ਖੜੇ ਕਰ ਜਾਨਾ। ਏ ਯਾਰੀਆਂ ਲੀਰਾਂ ਬੰਨੀ ਵੀ। ਹੁਣ ਰੋਡ ਸਾਰਾ ਇਹੋ ਜਿਹਾ ਹੀ ਆਣਾ। ਕੱਛੂ ਪਾਣੀ ਜਗ੍ਹਾ ਦਾ ਨਾਮ ਆ ਕੱਛੂ ਪਾਣੀ। ਇੱਧਰ ਤਾਂ ਹੈਗੀ ਆ ਲਾਈਟ। ਬੰਦੇ ਕਹਿੰਦੇ ਵੀ ਇਹ ਨਕਸਲਾਈਟ ਏਰੀਆ ਸਾਰਾ, ਵੀ ਤਾਂ ਹੀ ਨਹੀਂ ਇੱਧਰ ਲਾਈਟ ਜਾਣ ਦਿੰਦੇ ਉਹ। ਪਰ ਇਹ ਏਰੀਆ ਨਹੀਂ ਹੈਗਾ ਕਿਉਂਕਿ ਹੋਰ ਤਾਂ ਸ਼ਹਿਰ ਪੈ ਗਿਆ ਸਮਝ ਲੱਗ ਗਏ। ਪਰ ਇਹ ਸਾਰਾ ਹੈ ਮੈਦਾਨੀ ਜਿਹਾ ਏਰੀਆ। ਫਸਲ ਫੁਸਲ ਹੁੰਦੀ ਦਿਖਦੀ ਨਹੀਂ ਉਰੇ, ਮਾੜੀ ਮੋਟੀ ਹੁੰਦੀ ਹੋਣੀ। ਪਰ ਹੈ ਤਾਂ ਹੈ ਖੇਤ ਜੇ, ਵੱਢੀ ਵੀ ਹੋਣੀ ਹੁਣ ਤਾਂ ਸਾਡਾ ਹੈਂ।
ਆ ਪਹਿਲੇ ਜੀ ਪਏ ਆ ਗੰਦੇ ਜੇ ਦਿਖਦਾ ਤਾਂ ਨਹੀਂ ਆ ਗਿਆ
ਹੁਣ ਠੰਡਾ ਠੰਡਾ ਹੈਗਾ, ਮਾੜਾ ਜਿਹਾ ਖਿੱਚ ਜੀ ਕੇ ਕਰ ਲਈਏ ਬਾਹਰ। ਹਾਂ ਮਿੱਤਰੋ, ਜੇ ਉੱਥੇ ਨਾ ਤੁਹਾਨੂੰ ਉਹ ਜਗ੍ਹਾ ਮਿਲੇ, ਆ ਵੀ ਪੰਜਾਬੀ ਢਾਬਾ ਉੱਥੋਂ ਸੱਤ ਕਿਲੋਮੀਟਰ ਅੱਗੇ ਆ ਗਏ, ਛੇ ਛੇ ਸੱਤ ਕਿਲੋਮੀਟਰ ਅੱਗੇ ਆ ਕੇ ਢਾਬਾ ਹੈਗਾ ਮੋਗਾ ਪੰਜਾਬੀ ਢਾਬਾ। ਬੁੱਕੂ ਬੁੱਕੂ ਮੁੰਡਾ ਬੁੱਕੂ ਮੁੰਡਾ ਪਾਰ ਬੁੱਕੂ ਮੁੰਡਾ ਪਿੰਡ ਹੈ ਉਰੇ, ਉਹਦੇ ਕੋਲ। ਇੱਥੇ ਵੀ ਤੁਸੀਂ ਗੱਡੀ ਲਾ ਸਕਦੇ ਆ।
ਕਿਉਂ ਇਹ ਝਾੜੂ ਮਾਰ ਕੇ ਹੱਥ ਪਾ ਕੇ।
ਜਲੇਬੀ ਮੋੜ।
इसको बोलते हैं ਜਲੇਬੀ ਮੋੜ। ਤੇ ਵਿਚਾਰੇ ਘੋੜੇ ਵਾਲਾ ਐਕਸੀਡੈਂਟ ਹੋਇਆ ਵਾ ਐ ਮੋੜ 'ਚ ਨਾ, ਦਰਖਤ 'ਚ ਵੱਜਿਆ ਵਾ ਤਾ, ਸਪੀਡ 'ਚ ਮੋੜ ਤਾਂ ਉਹਨਾਂ ਵਿਚਾਰੇ ਨੇ ਕੰਟਰੋਲ ਹੋਇਆ ਨਹੀਂ। ਚੜਾਈਆਂ 'ਚ ਬਈ ਮੈਂ ਏਸੀ ਬੰਦ ਹੀ ਕਰ ਦਿੰਨਾ ਜਾਂ ਚੜਾਈ ਹੁੰਦੀ ਹੈ। ਵੈਸੇ ਫਰਕ ਤਾਂ ਕੋਈ ਨਹੀਂ ਪੈਂਦਾ ਹੈਗਾ, ਪਰ ਕਰ ਦੇਣਾ ਚਾਹੀਦਾ ਬੰਦ, ਕਿਉਂਕਿ ਜ਼ੋਰ ਤਾਂ ਮਾੜਾ ਮੋਟਾ ਲੱਗਦਾ ਹੀ ਹੈ ਯਾਰ, ਚਾਹੇ ਜਿੰਨਾ ਮਰਜ਼ੀ ਉਹ ਕਹੀ ਜਾਈਏ ਆਪਾਂ ਵੀ ਫਰਕ ਨਹੀਂ ਪੈਂਦਾ। ਮੈਨੂੰ ਗੋਗੀ ਭਾਈ ਦਾ ਵੀ ਆਇਆ ਦਾ ਮੈਸੇਜ, ਕਹਿੰਦਾ ਚੜਾਈ 'ਚ ਕਹਿੰਦਾ ਬੰਦ ਕਰ ਦਿਆ ਕਰ ਏਸੀ। ਅੱਗੇ ਟਾਟਾ ਦੀ ਏਜੰਸੀ ਆ ਰਹੀ ਹੈ, ਯੂਰੀਆ ਪਵਾ ਲਾਂਗੇ ਆਪਾਂ। ਹੁਣ ਤਾਂ ਟਾਈਮ ਹੋ ਗਿਆ ਸੱਤ ਵੱਜ ਕੇ ਚੌਦਾਂ ਮਿੰਟ, ਸਿਮਡਿੰਗਾ ਪਹੁੰਚ ਗਏ ਆਪਾਂ ਤੇ ਰਾਂਚੀ ਰਹਿ ਗਿਆ ਸਮਝ ਇੱਕ ਸੌ ਚਾਲੀ ਕੁ ਕਿਲੋਮੀਟਰ ਆਉਣਾ ਇੱਥੋਂ। ਤੇ ਇੱਕ ਵਾਰੀ ਰੁਕ ਕੇ ਚਾਹ ਚੂਹ ਪੀ ਲਾਂਗੇ, ਨਾਲੇ ਟਾਇਰ ਟੂਰ ਦੇਖ ਲਾਂਗੇ ਆਪਾਂ। ਹਾਂ, ਸਿਮਡਿੰਗਾ
ਡਿੰਗਾ ਡਿੰਗਾ ਡਿੰਗਾ।
ਡਿੰਗਾ ਡਿੰਗਾ ਡਿੰਗਾ। ਤੇ ਆਪਾਂ ਨੇ ਯੂਰੀਆ ਵੀ ਪਵਾਉਣਾ ਬਾਈ, ਤਿੰਨ ਡੰਡੇ ਆ ਹਲੇ, ਅੱਗੇ ਦੇਖਦੇ ਆ ਕਿਤੇ ਪਵਾ ਲਵਾਂਗੇ ਯੂਰੀਆ। ਹਾਂ, ਇਹ ਅੰਗਰੇਜ਼ਾਂ ਦੇ ਜ਼ਮਾਨੇ ਦਾ ਪੁਲ ਦਿਖਾਈਏ ਤੁਹਾਨੂੰ, ਹਲਵਾਈ ਨਦੀ ਆ ਆਹ। ਹਾਂ, ਇਹ ਅੰਗਰੇਜ਼ੋਂ ਕੇ ਜ਼ਮਾਨੇ ਦਾ ਪੁਲ ਹੈ,
ਹਲਵਾਈ ਲਿਆਉਣਾ।
ਟੁੱਟਿਆ ਵਾ ਪਿਆ ਲੋਹੇ ਵਾਲਾ ਪੁਲ।
ਹਲਵਾਈ ਨਦੀ ਹੋ ਗਈ, ਹਲਵਾਈ ਹੈ ਨਹੀਂ।
ਬੋਰਡ ਸਾਲਿਆਂ ਨੇ ਸਿਰੇ ਤੇ ਲੈ ਕੇ ਸਿਰੇ ਤੇ ਹੀ ਲਾਏ ਵੇ, ਟਾਟਾ ਕੇ ਉਸਕੇ ਸਰਵਿਸ ਆਥੋਰਾਈਜ਼ਡ ਕੇ ਦਿਖਦਾ ਸਾਲਾ ਕਿਤੇ ਹੈ ਨਹੀਂ।
ਸ਼ਹਿਰ ਮਾ ਜਾ ਕੇ।
ਲਓ ਵੀ ਮਿੱਤਰੋ, ਮਿਲ ਗਿਆ ਆਪਾਂ ਨੂੰ ਪੰਪ ਯੂਰੀਏ ਵਾਲਾ, ਤੇ ਯੂਰੀਆ ਫੁੱਲ ਕਰਵਾ ਲਈਏ ਇੱਥੋਂ ਹੁਣ ਇੱਕ ਵਾਰੀ, ਤੇ ਫੇਰ ਅੰਬਾਲੇ ਦੇ ਨੇੜੇ ਤੇੜੇ ਜਾ ਕੇ ਦੇਖਾਂਗੇ। ਆ ਜੀਓ ਪੰਪ ਦੇ ਬਿਲਕੁਲ ਨਾਲ ਹੀ ਐ ਸਿਮਡਿੰਗਾ ਕਿਹੜਾ ਦਾ ਪਾਰ ਕਰਕੇ ਜੀਓ ਪੰਪ ਆਉਂਦਾ। ਤੇ ਮਾਮਾ ਗਿਆ ਪਾਣੀ ਭਰਨ। ਲਓ ਭਾਈ, ਯੂਰੀਆ ਗਿਆ ਪੈ। ਯੂਰੀਆ ਪਿਆ ਆਪਣੇ ਕੋਲ ਤੀਹ ਲੀਟਰ, ਸਤਾਰਾਂ ਸੌ ਪੱਚੀ ਰੁਪਏ ਦਾ ਹੈ। ਮਾਮਾ, ਕਈ ਬੰਦੇ ਦੇਖ ਲੈ ਚਿਹਰਾ ਪੜ ਲੈਂਦੇ ਆ ਨਾ ਵੀ ਬੰਦਾ ਟੈਨਸ਼ਨ ਚ ਹੈ ਜਾਂ ਕਿਆ ਹਨਾ। ਹੁਣ ਦੇਖ, ਆਪਾਂ ਨੇ ਤਾਂ ਨਹੀਂ ਅਜੇ ਵਲੌਗ ਚ ਦੱਸਿਆ ਵੀ ਬਾਪੂ ਬਿਮਾਰ ਹੈ, ਵੀ ਆ ਉਹਦੇ ਸੈੱਲ ਘਟੇ ਵੇ ਹਨਾ, ਕੁਝ ਵੀ ਦੱਸਿਆ ਤਾਂ ਨਹੀਂ ਹਨਾ। ਅਗਰ ਬੰਦਾ ਕਮੈਂਟ ਕਰਕੇ ਕਹਿੰਦਾ ਕਹਿੰਦਾ ਤੂੰ ਕਹਿੰਦਾ ਜਿੰਨੀ ਮਰਜ਼ੀ ਕਹਿੰਦਾ ਟੈਨਸ਼ਨ 'ਚ ਹੋਵੇਂ, ਕਹਿੰਦਾ ਤੂੰ ਆਪਣੇ ਉਹਦੇ ਪਰ ਆਣ ਨਹੀਂ ਦਿੰਦਾ, ਚਿਹਰੇ ਤੇ ਵੀ ਪਤਾ ਨਹੀਂ ਲੱਗਣ ਦਿੰਦਾ, ਕਹਿੰਦਾ ਵੀ ਤੂੰ ਟੈਨਸ਼ਨ 'ਚ ਹੈ। ਅਰ ਮੈਂ ਦੇਖ ਲੈ ਕਿਸੇ ਨੂੰ ਦੱਸਿਆ ਵੀ ਨਹੀਂ ਬਈ ਬਾਪੂ ਦੇ ਨਾ ਸੈੱਲ ਘਟੇ ਪਏ ਆ ਤੇ ਉਹ ਢਿੱਲਾ ਹੈਗਾ, ਦਾਖਲ ਸੀਗਾ ਹਸਪਤਾਲ 'ਚ। ਤੇ ਹੁਣ ਤਾਂ ਮਤਲਬ ਕੱਲ ਚੈੱਕ ਕਰਾਏ ਆ, ਪੂਰੇ ਹੋ ਗਏ ਸੈੱਲ। ਤੇ ਬਾਕੀ ਮਿਹਰ ਆ ਪਰਮਾਤਮਾ ਦੀ ਹੈ ਨਾ, ਠੀਕ ਠਾਕ ਆ। ਅੱਜ ਕੱਲ੍ਹ 'ਚ ਹੋ ਜੂਗੀ ਛੁੱਟੀ। ਤੇ ਬਾਈ ਸਾਰੇ ਜਣਿਆਂ ਨੂੰ ਬੇਨਤੀ ਆ ਵੀ ਅਰਦਾਸ ਕਰਿਓ ਵੀ ਬਾਪੂ ਠੀਕ ਹੋ ਜਾਵੇ ਐਨ ਚੰਗਾ ਭਲਾ, ਠੀਕ ਆ ਨਾ। ਸੈੱਲ ਘਟੇ ਵੇ ਆ, ਹੋਰ ਕੋਈ ਉਹ ਨਹੀਂ ਹੈਗਾ। ਉਹਦਾ ਪਲਾ ਪਲੂ ਕੇ ਬੱਕਰੀ ਦਾ ਦੁੱਧ ਪੂਰੇ ਕਰ ਦਾਂਗੇ। ਬਾਕੀ ਮਹਾਰਾਜ ਦਾ ਹੱਥ ਚਾਹੀਦਾ ਸਿਰ ਤੇ। ਲਵ you ਬਾਪੂ ਤੈਨੂੰ ਢੇਰ ਸਾਰਾ। ਲਓ ਵੀ ਮਿੱਤਰੋ, ਘਾਟ ਹੋ ਗਿਆ ਸ਼ੁਰੂ। ਹਾਂ, ਉੱਥੇ ਜਾਣਾ ਆਪਾਂ ਨੇ, ਉੱਥੇ ਉੱਥੇ ਉੱਥੇ। ਚੱਕ ਪੈਂਤੀ ਆ ਗਿਆ, ਆ ਗਿਆ ਮੈਂ। ਤੋਰੋ ਤੋਰੋ। ਵਾਹਿਗੁਰੂ। ਆ ਦੇ ਮਾਮਾ, ਉਰੇ ਵੱਜਿਆ ਵਾ ਕੁਛ, ਤਾਂ ਹੀ ਪੱਟੇ ਵੀ ਪਏ ਆ ਇਹ।
ਤੋਰ ਲਾ ਭਾਰਤ ਬੈਂਜ ਬਾਈ। ਇਹੋ ਜਿਹੀ ਛਾਵਾਂ ਰਹਿਣੀ ਚਾਹੀਦੀ ਹੈ ਰੋਡ ਪਰ, ਹਨਾ? ਸਿਖਰ ਦੁਪਹਿਰੇ ਨੂੰ ਵੀ
ਸਿਰੇ ਤੱਕ।
ਸਿਰੇ ਤੇ ਲੈ ਕੇ ਸਿਰੇ ਤੱਕ। ਇਹ ਦੇਖ ਨਜ਼ਾਰਾ ਗੱਡੀ ਚਲਾਣੇ ਦਾ। ਫਿਰ ਤਾਂ ਦੁਪਹਿਰੇ ਨੂੰ ਵੀ ਥੋੜੀ ਬਹੁਤੀ ਦੇਰ ਖੜੀ ਕਰਨੀ ਪਵੇ, ਹੈ ਕਿ ਨਹੀਂ?
ਹਾਂ ਜੀ, ਹਾਂ ਜੀ।
ਗੱਡਾ ਨਾਲਾ।
ਦਾ ਨਾਲ
ਜਾਓ ਜੀ ਜਾਓ, ਜਾਓ ਜੀ ਜਾਓ। ਉਹ ਉੱਪਰ ਛੱਡ ਦੇ ਬੰਦੇ ਨੂੰ, ਉੱਥੇ ਤਾਂ ਤਿਲਕਦੇ ਹੀ ਆਊ ਕਿ ਨਹੀਂ?
ਇਹਦਾ ਜੀ ਬੰਦ ਨੂੰ ਪਹਾੜ ਉੱਤੇ ਨਹੀਂ ਪੱਕਾ ਨਹੀਂ।
ਹਾਂ, ਗੋਂਦਲ ਟੋਲੀ ਜਗ੍ਹਾ ਦਾ ਨਾਮ ਹੈ, ਗੋਂਦਲ ਟੋਲੀ। ਹਾਂ ਦੇਖੋ ਐ ਬਣੀ ਵੀ ਹੈ ਸਲਾਈਡਾਂ। ਖੁੰਟੀ ਰਹਿ ਗਿਆ ਬਿਆਸੀ ਕਿਲੋਮੀਟਰ, ਰਾਂਚੀ ਇੱਕ ਸੌ ਇੱਕੀ, ਚਾਈਬਾਸਾ ਇੱਕ ਸੌ ਚੁਰਾਸੀ, ਹਜ਼ਾਰੀਬਾਗ ਦੋ ਸੌ ਛੇ। ਤੇ ਟਾਈਮ ਹੋ ਗਿਆ ਸਾਢੇ ਅੱਠ ਹੋ ਗਏ। ਤੇ ਇਹ ਵਲੌਗ ਦਾ ਕਰਦੇ ਆ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ। ਹਾਂ ਦੇਖੀ ਵੀ ਜੇ ਤਾਂ ਰੁਕਣਾ, ਇਹ ਸਾਲਾ ਪਹਿਲਾਂ ਹੀ ਹੌਲੀ ਕਰ, ਇੱਧਰ ਪਿੱਛੇ ਇਹਨੂੰ ਓਵਰਟੇਕ ਕਾਹਦੇ ਲੱਗਿਆ ਮੈਂ ਕਰਨਾ।